ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Mr PENDU JODI ਤੇ। ਤੇ ਆਪਾਂ ਬਣਾ ਰਹੇ ਹਾਂ ਜੀ ਸਵੇਰ ਦੀ ਸਬਜ਼ੀ। ਤੇ ਸਬਜ਼ੀ ਆਪਾਂ ਨਾ ਰਾਤ ਹੀ ਕੱਟ ਲਈ ਸੀ ਕਿਉਂਕਿ ਫਲੀਆਂ ਸੀਗਾ, ਬਰੀਕੀ ਕੰਮ ਹੈਗਾ। ਜੇ ਸਵੇਰੇ ਉੱਠ ਕੇ ਕੱਟਦੇ ਹਾਂ ਤੇ ਇਹ ਨਾ ਜਲਦੀ ਕੱਟੀਆਂ ਨਹੀਂ ਜਾਂਦੀਆਂ, ਇਹਨਾਂ ਨੂੰ ਘੱਟ ਤੋਂ ਘੱਟ ਘੰਟਾ ਅੱਧਾ ਘੰਟਾ ਹੈ ਨਾ ਚਾਹੀਦਾ ਗਾ ਕੱਟਣ ਨੂੰ। ਤੇ ਲਸਣ ਛਿੱਲ ਲਈ ਆਪਾਂ ਨੇ, ਪਿਆਜ਼ ਆਪਾਂ ਨੇ ਇਹਦੇ ਵਿੱਚ ਚੌਪਰ 'ਚ ਆਹ ਕਰ ਲਏ। ਅਤੇ ਹੁਣ ਆਪਣਾ ਟਾਈਮ ਹੈਗਾ ਜਿਹੜਾ ਸਵੇਰ ਦਾ ਵੱਜ ਗਏ 7, 7 ਵੱਜ ਗਿਆ ਸਵੇਰ ਦੇ। 7 ਵਜੇ ਤੋਂ ਲੈ ਕੇ ਦੇਖੋ ਹੁਣ ਆਪਾਂ ਸਬਜ਼ੀ ਰੋਟੀ ਤਿਆਰ ਕਰਕੇ ਅਤੇ ਇੱਧਰ ਆਪਾਂ ਲਾਉਣੇ ਹੈਗੇ ਹੁਣ ਸਬਜ਼ੀ ਨੂੰ ਤੜਕਾ। ਅਤੇ ਤੇਲ ਆਪਾਂ ਨੇ ਪਾ ਲਿਆ, ਤੇਲ ਰੱਖਤਾ ਆਪਾਂ ਨੇ ਹੁਣ ਕੱਢਣਾ। ਤੇਲ ਕੱਢ ਗਿਆ ਜਦੋਂ ਆਪਾਂ ਉਹਦੇ ਵਿੱਚ ਪਾਤੀ ਲਸਣ, ਤੇਲ ਸਮਾਰ ਕੇ ਕੱਢ ਲਿਆ ਲਸਣ। ਹੁਣ ਆਪਾਂ ਥੋੜ੍ਹਾ ਜਿਹਾ ਭੁੰਨ ਲਾਂਗੇ ਇਹਨੂੰ, ਰੈੱਡ ਬਰਾਊਨ ਜੀ ਕਰ ਲਾਂਗੇ ਨਾ, ਰੈੱਡ ਜ਼ਿਆਦਾ ਬਰਾਊਨ ਜੀ ਕਰਕੇ ਫਿਰ ਆਪਾਂ ਇਹਦੇ ਵਿੱਚ ਪਿਆਜ਼ ਪਾ ਦਾਂਗੇ। ਅਤੇ ਲਸਣ ਆਪਣੀ ਹੋਈ ਜਾਂਦੀ ਹੈਗੀ ਵੈਸੇ ਨਾ ਰੈੱਡ। ਕਈ ਤਾਂ ਲਸਣ ਕੁੱਟ ਕੇ ਵੀ ਪਾ ਦਿੰਦੇ ਨੇ ਨਾ, ਮੈਨੂੰ ਐਂ ਵੀ ਐਂ ਕੱਟ ਕੇ ਜੇ ਵਧੀਆ ਦੀਂਦੀ ਹੈਗੀ ਸਬਜ਼ੀ ਦੇ ਉੱਪਰ ਉੱਪਰ। ਅਤੇ ਹੁਣ ਆਪਾਂ ਆਪਣੇ ਪਿਆਜ਼ ਚੌਪਰ 'ਚ ਕਰੇ ਹੋਏ ਸੀਗੇ, ਉਹ ਥੋੜ੍ਹੇ ਜਿਹਾ ਬਰੀਕ ਕਰ ਲਏ ਸੀਗੇ ਵੀ ਥੋੜ੍ਹਾ ਜਿਹਾ ਮਸਾਲਾ ਜਿਹੜਾ ਨਾ ਗਾੜਾ ਬਣ ਜੂਗਾ। ਅਤੇ ਉਹ ਨਹੀਂ ਚਾਕੂ ਦੇ ਨਾਲ ਆਪਾਂ ਊਂ ਵੀ ਕੱਟ ਲੈਂਦੇ ਹੈਗੇ, ਚੌਪਰ ਦੇ ਵਿੱਚ ਚੱਲ ਥੋੜ੍ਹਾ ਜਿਹਾ ਬਰੀਕ ਹੋ ਜਾਂਦੇ, ਇੰਨੇ ਬਰੀਕ ਆਪਣੇ ਤੋਂ ਹੱਥ ਦੇ ਨਾਲ ਕੱਟੇ ਨਹੀਂ ਜਾਂਦੇ ਹੈਗੇ। ਅਤੇ ਹੁਣ ਆਪਾਂ ਪਿਆਜ਼ ਆਪਣੇ ਵੀ ਥੋੜ੍ਹੇ ਥੋੜ੍ਹੇ ਬਰਾਊਨ ਹੋਣ ਲੱਗ ਗਏ। ਅਤੇ ਹੁਣ ਆਪਾਂ ਪਾ ਦਾਂਗੇ ਇਹਦੇ ਵਿੱਚ ਲਾਲ ਟਮਾਟਰ ਅਤੇ ਹਰੀਆਂ ਮਿਰਚਾਂ। ਇਹ ਵੀ ਆਪਾਂ ਨੇ ਭਾਈ ਚੌਪਰ ਹੀ ਕਰ ਲਿਆ ਸੀਗਾ, ਕੁੱਟ ਲਿਆ ਸੀਗਾ, ਕੁੰਡੇ 'ਚ ਨਹੀਂ ਕੁੱਟਿਆ ਹੈਗਾ, ਚੌਪਰ ਦੇ ਵਿੱਚ ਕੁੱਟ ਲਏ ਸੀਗੇ। ਅਤੇ ਪਾ ਦਾਂਗੇ ਹੁਣ ਆਪਾਂ ਇਹਨੂੰ ਭਾਈ ਨੂਣ, ਮਿਰਚ ਅਤੇ ਹਲਦੀ, ਇਹੀ ਪਾ ਕੇ ਅਤੇ ਆਪਾਂ ਭੁੰਨ ਲਾਂਗੇ ਆਪਣਾ ਮਸਾਲਾ। ਅਤੇ ਮਸਾਲਾ ਜਦੋਂ ਆਪਣਾ ਛੱਡ ਗਿਆ ਘਿਓ, ਫਿਰ ਆਪਾਂ ਵਿੱਚ ਪਾਵਾਂਗੇ ਆਪਣੀ ਕੱਟੀ ਹੋਈ ਸਬਜ਼ੀ। ਅਤੇ ਇੱਧਰ ਆਪਣੇ ਪਏ ਹੈਗੇ ਜਿਹੜੇ ਦੋ ਕੁ ਆਲੂ ਛਿੱਲਣ ਕੱਟਣ ਵਾਲੇ ਪਏ ਸੀਗੇ ਆਪਾਂ ਨਾ, ਉਹ ਵੀ ਕੱਟ ਕੇ ਆਪਾਂ ਉਹਦੇ ਵਿੱਚ ਹੀ ਫਲੀਆਂ ਦੇ ਵਿੱਚ ਹੀ ਕੱਟ ਦਾਂਗੇ। ਅਤੇ ਮਸਾਲੇ 'ਚ ਆਪਾਂ ਹੁਣ ਲੂਣ ਮਿਰਚ ਪਾ ਕੇ ਵਧੀਆ ਅਤੇ ਥੋੜ੍ਹਾ ਜਿਹਾ ਇਹਦੇ ਵਿੱਚ ਨਾ ਆਪਾਂ ਪਾਣੀ ਪਾ ਦਾਂਗੇ ਹਲਕਾ ਜਿਹਾ, ਅਤੇ ਫਿਰ ਮਸਾਲਾ ਆਪਣਾ ਸਮਾਰ ਕੇ ਭੁੱਜ ਜੂਗਾ। ਕਈ ਵਾਰ ਨਾ ਜਦੋਂ ਆਪਾਂ ਕੁਛ ਮਾੜਾ ਜਿਹਾ ਹਲਕਾ ਜਿਹਾ ਪਾਣੀ ਪਾਉਂਦੇ ਨਹੀਂ ਹੈਗੇ ਨਾ, ਫਿਰ ਉਹ ਤਾਂ ਸਬਜ਼ੀ ਵੀ ਉਹ ਛੱਡ ਦਿੰਦੀ ਹੈਗੀ।
ਪਾਣੀ ਜਦੋਂ ਆਪਾਂ ਧੋ ਕੇ ਛੱਡੇ ਹੁੰਦੇ, ਵਿੱਚ ਥੋੜ੍ਹਾ ਘਣਾ ਪਾਣੀ ਰਹੀ ਹੋ ਜਾਂਦਾ। ਹੁਣ ਤਾਂ ਪਹਿਲਾਂ ਧੋ ਦਿੰਦੇ ਹੈਗੇ, ਚੱਲ ਵੀ ਜਾਲੀ ਦੇ ਵਿੱਚ ਦੀ ਹੈ ਨਾ ਪਾਣੀ ਨੁੱਚੜੀ ਜਾਂਦਾ ਹੁੰਦਾ ਜਦੋਂ ਆਪਾਂ ਸਬਜ਼ੀ ਧੋ ਕੇ ਰੱਖ ਦਿੰਦੇ ਹੈਗੇ। ਤੇ ਫਿਰ ਵੀ ਚੱਲ ਆਪਾਂ ਹਲਕਾ ਜਿਹਾ ਪਾਣੀ ਪਾ ਲਾਂਗੇ, ਕਈ ਵਾਰ ਨਾ ਮਸਾਲਾ ਨੀਚੇ ਲੱਗਣ ਲੱਗ ਜਾਂਦਾ ਹੈਗਾ। ਤੇ ਹੁਣ ਜਦੋਂ ਆਪਣਾ ਮਸਾਲਾ ਪੂਰਾ ਵਧੀਆ ਪ੍ਰੋਪਰ ਤਿਆਰ ਹੋ ਜਾਊਗਾ ਤੇ ਘਿਓ ਛੱਡਤਾ ਹੁਣ ਆਪਣੇ ਮਸਾਲੇ ਨੇ ਵਿੱਚ, ਮਸਾਲਾ ਆਪਣਾ ਭੁੱਜ ਗਿਆ, ਵਧੀਆ ਬਣ ਗਿਆ ਲਾਲ ਲਾਲ। ਤੇ ਹੁਣ ਆਪਾਂ ਇਹਦੇ ਵਿੱਚ ਆਪਣੀ ਕੱਟੀਆਂ ਹੋਈਆਂ ਫਲੀਆਂ, ਆਲੂ ਪਾ ਦਾਂਗੇ। ਸਬਜ਼ੀ ਇਹਨਾਂ ਦੀ ਬਹੁਤ ਵਧੀਆ ਬਣਦੀ ਆ। ਗੱਲ ਕਰਨ ਕੱਟਣੀਆਂ ਥੋੜ੍ਹੀਆਂ ਜਿਹੀਆਂ ਮੁਸ਼ਕਲ ਨੇ, ਕੱਟਦੇ ਕੱਟਦੇ ਨਾ ਆਪਣੇ ਚਾਕੂ ਨਾਲ ਅੰਗੂਠੇ ਤੇ ਵੀ ਉਹ ਨਾ ਝਰੀਟ ਜਿਹੇ ਪੈ ਜਾਂਦੇ ਨੇਗੇ। ਤੇ ਚੱਲ ਫਿਰ ਵੀ ਉਹਨਾਂ ਨੂੰ ਕਰਨਾ ਪੈਂਦਾ ਗਾ। ਮੈਂ ਇਹਨਾਂ ਦੀ ਸਬਜ਼ੀ ਨੂੰ ਵੀ ਨਾ ਹੱਥ ਨੂੰ ਕੱਟ ਕੇ ਰੱਖ ਲੈਂਦੀ ਹੈਗੀ। ਸਵੇਰੇ ਫਿਰ ਐਂ ਵੀ ਤੜਕਾ ਤੁੜਕਾ ਤਿਆਰ ਕਰਕੇ ਆਪਾਂ ਨਾ ਤੜਕਾ ਲਾ ਦਿੰਦੇ ਹੈਗੇ। ਹੋਰ ਵੀ ਬਹੁਤ ਕੰਮ ਹੁੰਦੇ ਨੇ ਸਵੇਰੇ ਸਵੇਰੇ, ਤਾਂ ਤੁਹਾਨੂੰ ਪਤਾ ਹੀ ਹੈਗਾ ਨਾ ਭੈਣਾਂ ਨੂੰ ਤਾਂ ਜਦੋਂ ਕੰਮ ਕਰਦੀਆਂ ਨੇਗੀਆਂ। ਤੇ ਹੁਣ ਆਪਾਂ ਸਬਜ਼ੀ ਧਰਤੀ, ਗੈਸ ਨੂੰ ਆਪਾਂ ਸਿਮ 'ਤੇ ਕਰ ਦਾਂਗੇ। ਤੇ ਹੁਣ ਆਪਾਂ ਚੱਲਿਆਂਗੇ ਆਪਣੇ ਕੋਠੇ 'ਤੇ ਕੱਪੜੇ ਧੋਣ। ਕੱਪੜੇ ਪਾ ਕੇ ਆ ਗਈ ਸੀਗੀ ਮੈਂ, ਤੇ ਕੱਪੜੇ ਇੱਕ ਗੇੜਾ ਆ ਗਿਆ, ਦੂਜਾ ਗੇੜਾ ਆਪਾਂ ਨੇ ਇਹਦਾ ਪਾ ਤਾ।
ਆਹੋ, ਫੇਰ
ਤੇ ਹੁਣ ਆਪਾਂ ਡਰੈਲ ਕਰ ਦਿੰਦੇ ਹਾਂ ਹਲਕੀ ਜਿਹੀ, ਡਰੈਲ ਕਰਕੇ ਤੇ ਫਿਰ ਆਪਾਂ ਪਾ
ਆ ਨਾ ਆਪਣਾ
ਕੀ?
ਦਾਂਗੇ ਕੱਪੜੇ।
ਨੀਲ। ਜਦੋਂ ਨਾ ਆਪਾਂ ਕੱਪੜੇ ਧੋਣੇ ਹੈਗੇ, ਇਹਦੇ ਵਿੱਚੋਂ ਕੱਪੜੇ ਧੋ ਕੇ ਨਾ ਕੱਢਦੇ ਆਪਾਂ ਹਨਾ, ਆਪਾਂ ਸਰਫ ਥੋੜਾ ਜਿਹਾ ਜ਼ਿਆਦਾ ਪਾ ਲੈਣੇ ਹੈਗੇ, ਲੇਡੀ ਦਾ ਖੁੱਲ੍ਹਾ ਹੀ ਹੱਥ ਹੁੰਦਾ ਹੈਗਾ। ਉਹ ਸਰਫ ਜਦੋਂ ਧੋਏ ਕੱਪੜੇ ਆਉਂਦੇ ਨੇ ਨਾ, ਇਧਰੋਂ ਕੱਢ ਕੇ ਪਹਿਲਾਂ ਆਪਾਂ ਪਾਣੀ 'ਚ ਪਾ ਦਿੰਦੇ ਸੀ, ਪਾਣੀ ਵਾਲੇ 'ਚ ਫਿਰ ਦੋ ਤਿੰਨ ਵਾਰ ਆਪਾਂ ਨੂੰ ਪਾਣੀ ਕੱਢਣਾ ਪੈਂਦਾ ਸੀਗਾ, ਸਰਫ ਨਿਕਲਦਾ ਨਹੀਂ ਸੀਗਾ।
ਆਪਾਂ ਉਧਰ ਪਾਉਂਦੇ ਸੀ ਪਹਿਲਾਂ। ਹਾਂ ਹਾਂ, ਫਿਰ ਸਾਨੂੰ ਇੱਕ ਆਈਡੀਆ ਲਾਇਆ ਵੀ ਸਰਫ ਕਿਵੇਂ ਕੱਢਿਆ ਜਾਵੇ ਬਿਨਾਂ ਉਧਰੋਂ ਧੋਤੇ ਪਾਣੀ ਚੋਂ।
ਆਈਡੀਆ ਲੱਗ ਗਿਆ ਫਿਰ। ਪਹਿਲਾਂ ਫਿਰ ਅਸੀਂ ਡਰਾਇਰ ਕਰਨ ਵਾਲੀ ਚੀਜ਼ ਪਾ ਦਿੰਦੇ ਹੈਗੇ, ਉਹਦਾ ਸਰਫ ਵਾਲਾ ਪਾਣੀ ਕੱਢ ਕੇ ਦੁਬਾਰਾ ਫਿਰ ਉਹ 'ਚ ਸਾਫ਼ ਪਾਣੀ 'ਚ ਪਾ ਕੇ ਫਿਰ ਉਧਰੋਂ ਫਿਰ ਇੱਧਰ ਪਾਉਣੇ ਹੈਗੇ।
ਹਾਂ ਹਾਂ ਹਾਂ
ਇਹਦੇ ਨਾਲ ਨਾਲ ਤਾਂ ਪਾਣੀ ਦੀ ਬਚਤ ਹੋ ਜਾਂਦੀ ਹੈਗੀ ਤੇ ਨਾਲੇ ਸਰਫ ਜਲਦੀ ਨਿਕਲ ਜਾਂਦਾ ਹੈਗਾ।
ਹਾਂ ਹਾਂ, you are right, good ladies.
ਤੇ ਤੁਸੀਂ ਦੱਸਿਓ ਭੈਣੇ, ਡਾਇਰੈਕਟ ਹੀ ਆਏ ਕੱਢ ਕੇ ਫਿਰ ਆਪਾਂ ਤਾਂ ਪਹਿਲਾਂ ਡਾਇਰੈਕਟ ਹੀ ਪਾਇਆ ਕਰਦੇ ਸੀ।
<laughs> ਨਹੀਂ, ਆਈਡੀਆ ਘੈਂਟ ਹੈ ਇਹ।
ਉਹ ਵੈਸੇ ਹੁਣ ਇਹਦੇ ਨਾਲ ਪਾਣੀ ਜ਼ਿਆਦਾ ਹੁੰਦਾ, ਪਹਿਲਾਂ ਲੇਡੀ ਹੱਥਾਂ ਨਾਲ ਧੋਂਦੀ ਸੀ, ਵਧੀਆ ਸੀ ਬੱਠਲ 'ਚ ਪਾ ਪਾ ਕੇ,
ਹਾਂ, ਉਹ ਵੀ ਪਾਣੀ ਥੋੜਾ, ਚਲੋ ਪਾਣੀ ਦੀ ਬਚਤ ਐ ਤਾਂ ਹੁੰਦੀ ਤਾਂ ਹੈਗੀ ਵਾ ਫਿਰ, ਜਿਹੜੇ ਆਈਡੀਆ ਆਪਾਂ ਹੁਣ ਲਾਇਆ ਹੈ।
ਉਹਦੇ ਨਾਲ ਤਾਂ ਪਾਣੀ ਦੀ ਬਚਤ ਵਾਲੀ ਹੁੰਦੀ ਸੀ।
ਨਹੀਂ, ਹੁਣ ਵੀ ਇਹਦੇ ਚ।
ਹਾਂ, ਪਾਣੀ ਦੀ ਬਚਤ ਤਾਂ ਧੋ ਦੀਏ ਹੁਣ ਆਪਾਂ ਕੱਪੜੇ। ਸਵੇਰ ਤੋਂ ਲੈ ਕੇ ਸ਼ਾਮ ਤੱਕ ਬਿਜੀ ਲਾਈਫ। ਫਿਰ ਚੱਲਾਂਗੇ ਆਪਾਂ ਅਕੈਡਮੀ, ਦਿਖਾਉਂਗੇ ਜਿਵੇਂ ਸਾਰਾ ਦਵਾ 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 ਕੰਮ ਕਰਦੀ ਸਾਰਾ ਤੁਹਾਨੂੰ ਫਟਾਫਟ।
ਹੂੰ
ਹੁਣ ਨੀਚੇ ਸਬਜ਼ੀ ਵੀ ਰੱਖ ਕੇ ਆਈ ਆਂ, ਨਹੀਂ ਪਤਾ ਸਬਜ਼ੀ ਵੀ ਨਾ ਮੱਚ ਜੇ ਮੇਰੀ। ਜਾ ਰਹੀ ਹਾਂ ਹੁਣ ਮੈਂ ਨੀਚੇ। ਆਪਾਂ ਕੱਪੜੇ ਪਾ ਕੇ ਇੱਕ ਇੱਕ ਗੇੜਾ ਹੋਰ ਰਹਿ ਗਿਆ, ਉਹ ਗੇੜਾ ਦੁਬਾਰਾ ਕੱਢ ਕੇ ਇੱਕ ਗੇੜਾ ਪਾ ਕੇ ਇਤਨੇ ਮੈਂ ਨੀਚੇ ਲੈ ਕੇ ਚੱਲੂੰਗੀ ਤੁਹਾਨੂੰ ਕਿਚਨ 'ਚ, ਸਬਜ਼ੀ ਦੇਖਦੀ ਆ, ਨਾਲੇ ਆਟਾ ਗੁੰਨ ਆਉਂਗੀ, ਫਿਰ ਝਾੜੂ ਪੋਚਾ ਕਰ ਲਾਂਗੇ। ਭੈਣੇ ਇੰਨੇ ਕੰਮ ਹੁੰਦੇ ਆ, ਲੇਡੀਜ਼ ਨੂੰ ਕਹਿ ਦਿੰਦੇ ਕਈ ਕਰਦੀਆਂ ਨੇ ਲੇਡੀਜ਼ ਕੰਮ, ਵਿਹਲੀਆਂ ਰਹਿੰਦੀਆਂ ਨੇਗੀਆਂ।
ਹੂੰ ਵਿਹਲੀਆਂ ਰਹਿੰਦੀਆਂ ਨੇ ਘਰੇ, ਨਾਲੇ ਕੰਮ ਕਰਦੀਆਂ ਨੇ।
ਹੋਰ ਨਾਲੇ ਸਾਰਾ ਕੰਮ ਕਰਦੀਆਂ ਨੇ, ਨਾਲੇ ਘਰ ਦਾ ਕਰਕੇ ਜਾਣਾ ਪੈਂਦਾ, ਫਿਰ ਅੱਗੇ ਫਿਰ ਉੱਥੇ ਵੀ ਜਾਊਂਗੀ ਅਕੈਡਮੀ 'ਚ,
ਅਕੈਡਮੀ 'ਚ। ਫਿਰ ਉੱਥੇ ਕੁੜੀਆਂ ਨੂੰ ਹੈਂਡਲ ਕਰਨਾ ਪਊ, ਸਟੂਡੈਂਟ ਨੂੰ,
ਉੱਥੇ ਕੁੜੀਆਂ ਨੂੰ ਹੈਂਡਲ ਕਰਨਾ ਪਊਗਾ। ਫਿਰ ਐਂ ਲਾ ਲਓ ਵੀ 10
ਆਹ ਸਾਫ਼ ਕਰ ਦੋ, ਉਹ ਸਾਫ਼ ਕਰ ਦੋ।
ਤੋਂ 7 ਵਜੇ ਤੱਕ ਉੱਥੇ ਡਿਊਟੀ ਆ, ਆ ਕੇ 7 ਵਜੇ ਭੈਣੇ ਫੇਰ ਉਹੀ ਕੰਮ ਹੋ ਜਾਊਗਾ, ਔਖਾ ਬਹੁਤ ਆ।
ਚਲੋ, ਗੁੱਡ ਲਾਈਫ, ਗੁੱਡ ਲਾਈਫ, ਵਧੀਆ ਲਾਈਫ। ਕੱਪੜਿਆਂ ਨੂੰ ਝਾੜਨਾ ਕਿਉਂ ਪੈਂਦਾ?
ਵਲ ਪਾ ਦਿੰਦੀ ਆ ਮਸ਼ੀਨ,
ਓਕੇ।
ਝਾੜ ਕੇ ਪਾਣੇ ਪੈਂਦੇ, ਇੰਨੇ ਵਲ ਪਾ ਦਿੰਦੀ ਆ।
ਯਾਰ ਜੇ ਵਾਲ ਆਪਾਂ ਕੱਢਦੇ ਵੀ ਆ, ਫਿਰ ਉਸ ਤੋਂ ਬਾਅਦ ਪ੍ਰੈਸ ਕੱਢ ਦਿੰਦੀ ਐ, ਐਡੀ ਕੀ ਗੱਲ ਐ, ਐਂ ਪਾ ਲਿਆ ਕਰੋ।
ਮੈਂ ਕਰ ਚਲ ਕੁਛ ਤਾਂ ਫਰਕ ਪੈਂਦਾ ਹੀ ਹੈਗਾ। ਪਹਿਲਾਂ ਵਧੀਆ ਲੇਡੀਜ਼ ਹੁੰਦੀ, ਬਿਨਾਂ ਪ੍ਰੈਸ ਤੋਂ ਕੱਪੜੇ ਪਾਉਂਦੀਆਂ ਸੀ, ਉਹ ਐਂ ਝਾੜ ਝਾੜ ਪਾਉਂਦੀਆਂ ਸੀ, ਪ੍ਰੈਸ ਕਰਨ ਦੀ ਲੋੜ ਨਹੀਂ ਪੈਂਦੀ ਸੀ।
ਪ੍ਰੈਸ ਨਾਲ ਤਾਂ ਊਂ ਤਾਂ ਵੈਸੇ ਕੱਪੜੇ ਖਰਾਬ ਹੁੰਦੇ ਨੇ, ਜਲਦੀ ਫਟਦੇ ਨੇ।
ਜਦੋਂ ਥੋੜੇ ਥੋੜੇ ਜਿਹੇ ਸਲਾਬੇ ਹੁੰਦੇ ਸੀਗੇ, ਉਹਦੀ ਲਾਹ ਕੇ ਉਹਨਾਂ ਦੀ ਤਹਿ ਲਾ ਦਿੰਦੀਆਂ ਸੀਗੀਆਂ।
ਨਾ ਜਲਦੀ ਫਟਦੇ ਵੀ ਨੇ ਕੱਪੜੇ ਪ੍ਰੈਸ ਨਾਲ।
ਹੋਰ ਰੰਗ ਵੀ ਫੇਟ ਹੁੰਦੇ ਇਹਨਾਂ 'ਚ ਕੱਪੜਿਆਂ 'ਚ।
ਲਾਈਫ ਘਟਦੀ ਆ, ਹਰ 3 ਮਹੀਨੇ 2 ਮਹੀਨਿਆਂ ਬਾਅਦ ਨਵੇਂ ਲੈਣੇ ਪੈਂਦੇ ਨੇ।
ਪਹਿਲਾਂ ਵਿਚਾਰਿਆਂ ਨੂੰ 6-6 ਮਹੀਨਿਆਂ ਬਾਅਦ ਮਿਲਿਆ ਕਰਦੇ ਸੀ ਕੱਪੜੇ।
ਸਾਨੂੰ ਦੀਵਾਲੀ ਵਾਲੇ ਦਿਨ ਮਿਲਿਆ ਕਰਦੇ ਸੀ, ਉਹ ਵੀ ਖੁੱਲ੍ਹੇ ਖੁੱਲ੍ਹੇ ਕੱਪੜੇ, ਤਾਂ ਕਰਕੇ ਵੀ ਭਾਈ ਫਟ ਨਾ ਜਾਣ, ਦੇਰ ਤੱਕ ਪਾਈ ਜਾਵਾਂ। ਬੜਾ ਚਾਅ ਚੜ੍ਹਦਾ ਹੁੰਦਾ ਸੀ। ਸਾਡਾ ਨੀਲੇ ਵਾਲਾ ਜੀਜਾ ਹੁੰਦਾ ਸੀ ਚਮਕੌਰ, ਉਹਦੇ ਤੋਂ ਸਮਾਇਆ ਕਰਦੇ ਸੀ ਵੀ ਸਾਡੇ ਤੋਂ ਪੈਸੇ ਨਾ ਲਵੇ, ਟੇਲਰ ਮਾਸਟਰ ਦੇ ਅਸੀਂ ਪੈਸੇ ਨਹੀਂ ਦੇ ਸਕਦੇ ਸੀ। ਇਹੋ ਜਿਹੇ ਦਿਨ ਦੇਖੇ ਨੇ ਮੈਡਮ ਜੀ।
ਸਾਰਿਆਂ ਨੇ
ਤੁਸੀਂ ਤਾਂ ਜ਼ਮੀਨ ਜਾਇਦਾਦ ਵਾਲੇ ਸੀ, ਤੁਹਾਨੂੰ ਤਾਂ ਮਿਲ ਜਾਂਦੇ ਸੀ।
ਸਾਨੂੰ ਵੀ 6 ਮਹੀਨੇ 'ਚ ਮਿਲ,
ਸਾਡੇ ਕੋਲ ਤਾਂ ਜ਼ਮੀਨ ਵੀ ਨਹੀਂ ਹੁੰਦੀ ਹੈਗੀ, ਜਿਹੜੀ ਹੈਗੀ ਸੀ ਉਹ ਭਾਈ ਚਲੋ ਟਾਈਮ ਨਾਲ ਵਿਕ ਗਈ।
ਸਾਨੂੰ ਵੀ 6 ਮਹੀਨੇ 'ਚ ਮਿਲਿਆ ਕਰਦੇ ਸੀ ਸਾਨੂੰ ਵੀ ਭਾਈ।
ਮਜਬੂਰੀਆਂ ਹੁੰਦੀਆਂ ਨੇ, ਖੈਰ ਉਹਨਾਂ ਨੇ ਵੀ ਗਲਤੀ ਨਹੀਂ ਕਰੀ ਵੇਚ ਕੇ, ਸਮਾਂ ਹੁੰਦਾ। ਸਾਡੀਆਂ ਭੂਆ ਹੋਰੀਆਂ ਅਨਮੈਰਿਡ ਦੀਆਂ, ਸਾਡੇ ਬਾਪੂ ਹੋਰਾਂ ਨੇ ਵਿਆਹ ਕਰਾ ਲਏ ਸੀ, ਅੱਡ ਹੋ ਗਏ ਸੀ। ਤਾਂ ਉਹ ਕਾਰਨ ਕਰਕੇ ਸਾਡੇ ਬਾਪੂ ਨੂੰ ਵੇਚਣੀ ਪੈ ਗਈ ਵਿਚਾਰੇ ਨੂੰ। ਹਰੇਕ ਲਈ ਇੱਕ ਲਾਈਫ 'ਚ ਕਾਰਨ ਹੁੰਦਾ, ਪਰ ਇਹਨੂੰ ਜ਼ਿੰਮੇਵਾਰ ਠਹਿਰਾਇਆ ਜਾਂਦਾ ਵੀ ਭਾਈ ਤੇਰੇ ਗਲਤੀ ਕਰਕੇ ਵਿਕੀ ਹੈ। ਇੱਦਾਂ ਦਾ ਕੁਛ ਨਹੀਂ ਹੁੰਦਾ, ਹਰੇਕ ਦੀ ਜ਼ਿੰਮੇਵਾਰੀ ਹੁੰਦੀ ਹੈ, ਕੋਈ ਮਜਬੂਰੀ ਹੁੰਦੀ ਹੈ। ਹੂੰ।
ਸਾਡਾ ਹੋ ਰਿਹਾ ਨੀਲ ਖਤਮ,
ਚਿੱਟੇ ਦੇ
ਚਿੱਟੇ ਕੱਪੜਿਆਂ ਦੇ ਹੁੰਦੇ ਨੇ।
ਦੁੱਧੀਏ ਕੱਪੜੇ ਹੋ ਗਏ, ਦੁੱਧੀਏ।
ਹੋਰ ਲਿਆਉਣ ਵਾਲਾ ਬਸ ਹੁਣ ਜਦੋਂ ਸਮਾਨ ਲਿਆਵਾਂਗੇ ਫੇਰ।
ਆਪਣੀ ਸਬਜ਼ੀ ਹੋ ਗਈ ਬਣ ਕੇ ਤਿਆਰ ਤੇ ਹੁਣ ਆਪਾਂ ਬਣਾਵਾਂਗੇ ਇੱਧਰ ਰੋਟੀ। ਰੋਟੀ ਹੁਣ ਆਪਾਂ ਸਵੇਰ ਦੀ ਵੀ ਬਣਾ ਜਾਂਗੇ, ਫਿਰ ਆਪਾਂ ਨਾ ਦੁਪਹਿਰ ਦੀ ਵੀ ਨਾਲ ਹੀ ਮੈਨੂੰ ਬਣਾ ਕੇ ਰੱਖ ਕੇ ਜਾਣੀ ਪੈਂਦੀ ਹੈ। ਉੱਧਰੋਂ ਆਉਣਾ ਬਹੁਤ ਮੁਸ਼ਕਲ ਹੁੰਦਾ ਹੈ ਨਾ, ਕਸਟਮਰ ਦਾ ਪਤਾ ਨਹੀਂ ਹੁੰਦਾ ਹੈਗਾ ਵੀ ਕਸਟਮਰ ਕਦੋਂ ਕੋਈ ਆ ਜਾਏ। ਕਈ ਵਾਰ ਤਾਂ ਫ੍ਰੀ ਵੀ ਦੁਪਹਿਰ ਨੂੰ ਬੈਠਣਾ ਪੈ ਜਾਂਦਾ, ਕਈ ਵਾਰ ਕੋਈ ਕਸਟਮਰ ਆ ਜਾਂਦਾ, ਫਿਰ ਕੰਮ ਛੱਡ ਕੇ ਦੇਖੋ ਨਾ, ਤੁਹਾਨੂੰ ਪਤਾ ਹੀ ਆ ਵੀ ਆ ਨਹੀਂ ਸਕਦੇ ਹੈਗੇ ਕਸਟਮਰ ਵੀ ਹੈ ਨਾ। ਜਦੋਂ ਕੋਈ ਸਰਵਿਸ ਲੈਣ ਆਉਂਦਾ ਤਾਂ ਆਪਣਾ ਕੰਮ ਛੱਡ ਕੇ ਹੀ ਆਉਂਦਾ ਗਾ। ਤੇ ਸਬਜ਼ੀ ਆਪਣੀ ਹੋ ਗਈ ਤਿਆਰ ਤੇ ਹੁਣ ਆਪਾਂ ਬਣਾਉਂਦੇ ਹੈਗੇ ਰੋਟੀ।
ਹੂੰ।
ਆਪਾਂ ਬਣਾ ਰਹੇ ਹਾਂਗੇ ਰੋਟੀ ਜੀ। ਰੋਟੀ ਬਣਾ ਕੇ ਖਾ ਕੇ ਤੇ ਅੱਜ ਮੈਂ ਰੋਟੀ ਥੋੜਾ ਜਲਦੀ ਲੱਗ ਗਈ। ਮੇਰੇ ਮੁੰਡੇ ਦਾ ਪੇਪਰ ਅੱਜ ਸੈਕਿੰਡ ਈਅਰ ਦਾ, ਉਹਨੇ ਜਾਣਾ ਪੇਪਰ ਦੇਣ। ਉਹ ਕਹਿੰਦਾ ਮੇਰੇ ਲਈ ਜਲਦੀ ਬਣਾ ਦਿਓ ਰੋਟੀ, ਕਰ ਦਿਓ ਤਿਆਰ, ਰੋਟੀ ਖਾ ਕੇ ਜਾਣਾ ਮੈਨੇ।
ਲਓ ਜੀ, ਆਪਾਂ ਰੋਟੀ ਬਣਾ ਕੇ ਖਾ ਕੇ ਹਨਾ ਆ ਗਏ। ਉੱਥੇ ਮੈਂ ਤੁਹਾਨੂੰ ਦਿਖਾ ਨਹੀਂ ਸਕੀ, ਮੈਨੂੰ ਮੌਸਮ ਖਰਾਬ ਸੀ। ਮੈਂ ਕਿਹਾ ਵੀ ਮੈਨੂੰ ਛੱਡਿਓ, ਥੋੜ੍ਹੀਆਂ ਥੋੜ੍ਹੀਆਂ ਕਣੀਆਂ ਪੈ ਰਹੀਆਂ ਸੀਗੀਆਂ। ਤੇ ਹੁਣ ਆਪਾਂ ਆਪਣੀ ਅਕੈਡਮੀ 'ਚ ਆ ਗਏ ਤੇ ਬਾਰਿਸ਼ ਹੋਣ ਲੱਗ ਗਈ ਤੇ ਅਕੈਡਮੀ ਆਪਾਂ ਤੁਹਾਨੂੰ ਕਦੇ ਹਨਾ ਦੂਸਰੇ ਨੈਕਸਟ ਵਲੋਗ 'ਚ ਦਿਖਾ ਦਾਂਗੇ ਆਪਾਂ। ਤੇ ਮੈਂ ਜਲਦੀ ਆ ਦੇਖੋ ਜੀ ਫਿਰ ਸਾਡੇ ਸੈਲੂਨ ਦੇ ਅੱਗੇ ਨਾ ਇਹ ਸਾਰਾ ਪਾਣੀ ਹੈ ਨਾ ਜਿਹੜਾ ਉੱਪਰ ਉੱਧਰੋਂ ਚੜ੍ਹਾਈ ਬਣੀ ਆ ਕੇ, ਥੋੜ੍ਹੀ ਜਿਹੀ ਵੀ ਬਾਰਿਸ਼ ਹੋ ਜਾਏ ਨਾ ਫਿਰ ਵੀ ਇੰਨਾ ਪਾਣੀ ਆ ਜਾਂਦਾ ਗਾ, ਮੁਸ਼ਕਲ ਹੋ ਜਾਂਦਾ ਗਾ ਹਨਾ ਆਪਾਂ ਨੂੰ ਫਿਰ ਇੱਧਰ ਆਉਣਾ। ਤਾਂ ਕਰਕੇ ਮੈਂ ਜਲਦੀ ਸੈਲੂਨ 'ਤੇ ਆ ਗਈ ਸੀਗੀ ਤੇ ਦਿਖਾਵਾਂਗੇ ਫਿਰ ਤੁਹਾਨੂੰ ਅੱਗੇ ਨੈਕਸਟ ਵਲੋਗ। ਬਣੇ ਰਹੋ ਤੁਸੀਂ ਵੀਡੀਓ ਦੇ ਆਪਣੀ ਦੇ ਨਾਲ।